ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਪੰਨੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਨੋਦ ਕੁਮਾਰ ਨਾਹਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਨੋਦ ਕੁਮਾਰ ਨਾਹਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਨੋਦ ਕੁਮਾਰ ਨਾਹਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ!
ਗੁਰਵੰਤ ਪੰਨੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਹੁਜਨ ਸਮਾਜ ਪਾਰਟੀ ਅੰਬੇਡਕਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਅੰਬੇਡਕਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਵੰਤ ਪੰਨੂ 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 ਮੁਰਦਾਬਾਦ! ਮੇਰਾ ਨਾਮ ਸਰਬਜੀਤ ਸਿੰਘ ਤਖਤੂ ਜੱਟ।
ਤੁਸੀਂ ਇੱਥੇ ਪੁਤਲਾ ਸਾੜਿਆ ਵਾਲਮੀਕੀ ਚੌਂਕ, ਕਾਹਦੇ ਸੰਬੰਧ 'ਚ ਸਾੜਿਆ?
ਅਸੀਂ ਜੋ ਗੁਰਵੰਤ ਪੰਨੂ ਆ, ਵਿਦੇਸ਼ਾਂ ਵਿੱਚ ਬੈਠਾ ਬਾਰ-ਬਾਰ ਸਾਡੇ ਰਹਿਬਰ ਤੇ, ਬਾਬਾ ਸਾਹਿਬ ਅੰਬੇਡਕਰ ਤੇ ਗਲਤ ਟਿੱਪਣੀਆਂ ਕਰਦਾ ਵਾ। ਸਾਰੇ ਪੰਜਾਬ ਵਿੱਚ ਬਸਪਾ ਅੰਬੇਡਕਰ ਉਹਦਾ ਪੁਤਲਾ ਫੂਕਣ ਡਈ ਆ। ਅੱਜ ਦੀ ਲੜੀ ਤਹਿਤ jandialaguru ਵਾਲਮੀਕੀ ਚੌਂਕ ਵਿਖੇ ਪੁਤਲਾ ਫੂਕਿਆ ਗਿਆ ਵਾ। ਅਸੀਂ ਗੁਰਵਿੰਦਰ ਪੰਨੂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਉਹ ਲੋਕ ਵਾਂ, ਤੂੰ ਆਨਾ ਨਾ ਵੀ ਇਹ ਸਿੱਖ ਨਹੀਂ ਗੀ, ਦਲਿਤ ਸਿੱਖ ਦਲਿਤ ਵਾ। ਅਸੀਂ ਉਹ ਲੋਕ ਵਾਂ ਜਿਹੜੇ ਦਸਵੇਂ ਪਾਤਸ਼ਾਹ ਨਾਲ ਚਮਕੌਰੇ ਦੀ ਗੜ੍ਹੀ ਵਿੱਚ 10 ਲੱਖ ਮੁਗਲਾਂ ਨਾਲ 40 ਸਿੰਘਾਂ ਨੇ ਯੁੱਧ ਕੀਤਾ। ਅਸੀਂ ਉਹ ਸਿੱਖ ਵਾਂ। ਨਾਲ ਹੀ ਸਾਨੂੰ ਦਸਵੇਂ ਪਾਤਸ਼ਾਹ ਸਿੱਖੀ ਦਾ ਕਲਗੀ ਤੋੜਾ ਲਾ ਕੇ ਗਏ ਆ। ਜੇ ਤੇਰੇ 'ਚ ਹਿੰਮਤ ਵਾ, ਤੂੰ ਆਪਣੇ ਆਪ ਨੂੰ ਜੁਰਤ ਰੱਖਦਾ ਵਾ ਤੇ ਪੰਜਾਬ ਆਣ ਕੇ ਇੱਕ ਵੀ ਸਾਡੇ ਸਾਹਮਣੇ ਬੁੱਤ ਨੂੰ ਨੁਕਸਾਨ ਪਹੁੰਚਾ, ਤੈਨੂੰ ਦੱਸਾਂਗੇ ਵੀ ਵਾਲਮੀਕੀ ਮਜ਼੍ਹਬੀ ਸਿੱਖ ਕੀ ਚੀਜ਼ ਵਾ। ਤੂੰ ਇੱਕ ਚੂਹਾ ਵਾ, ਚੂਹੇ ਦੀ ਖੁੱਡ ਵਾਂਗ ਲੁਕਿਆ ਵਾ, ਗੱਲ ਕਰਨ ਦੀ ਤੇਰੇ 'ਚ ਹਿੰਮਤ ਨਹੀਂ ਗੀ। ਉੱਤੋਂ ਤੂੰ ਫੇਸਬੁੱਕ ਤੇ ਵਾਇਰਲ ਹੋ ਜਾਂਦਾ ਵਾ। ਜੇ ਮਾਂ ਦਾ ਦੁੱਧ ਪੀਤਾ ਹੀ, ਆਪਣੇ ਪਿਓ ਦਾ ਪੁੱਤ ਵਾ, ਤੇ ਆਣ ਕੇ ਬਾਹਰ ਨਿਕਲ ਕੇ ਮੈਦਾਨ 'ਚ ਆ, ਫੇਰ ਤੈਨੂੰ ਮਜ਼੍ਹਬੀ ਵਾਲਮੀਕੀ ਦੱਸਣਗੇ ਵੀ ਅਸੀਂ ਕੀ ਚੀਜ਼ ਵਾ।
ਕਿਹੜੀ ਕਿਹੜੀ ਜਗ੍ਹਾ ਪੁਤਲੇ ਫੂਕੇ ਗਏ ਅੱਜ?
ਅੰਮ੍ਰਿਤਸਰ ਪਹਿਲੋਂ ਫੂਕਿਆ ਗਿਆ ਜੀ, ਕਪੂਰਥਲੇ ਫੂਕਿਆ ਗਿਆ, ਜਲੰਧਰ ਵਿਖੇ ਫੂਕਿਆ ਗਿਆ ਵਾ, ਚੰਡੀਗੜ੍ਹ ਵੀ ਫੂਕਿਆ ਗਿਆ ਜੀ।
ਆਉਣ ਵਾਲਾ ਸਟੈਪ ਆਪਣਾ ਕੀ ਹੈ ਜੇ ਨਹੀਂ ਹਟਦਾ ਬੰਦਾ?
ਜੇ ਨਹੀਂ ਹਟਦਾ, ਫਿਰ ਵੱਡੇ ਪੱਧਰ ਤੇ ਜਿਹੜਾ ਵਾ ਉਹ ਡੀਸੀ ਦਫ਼ਤਰਾਂ ਦਾ ਘਿਰਾਓ ਕਰਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਵੀ ਸਰਕਾਰ ਜਿਹੜੀ ਆ ਇਹਨੂੰ ਬਾਹਰ ਦੇ ਮੁਲਕ 'ਚੋਂ ਫੜ ਕੇ ਲਿਆਵੇ। ਇਹ ਏਜੰਸੀਆਂ ਇਹਦੇ ਨਾਲ ਵਾ, ਸਰਕਾਰੀ ਏਜੰਸੀਆਂ ਜਿਹੜੀਆਂ, ਇਹਨੂੰ ਫੜ ਕੇ ਲਿਆਣ ਕੇ ਤੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਣ।